ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਜੀ ਸਾਰੇ ਠੀਕ ਠਾਕ ਹੋ? ਆਪਾਂ ਵੀ ਠੀਕ ਠਾਕ ਹਾਂ ਜੀ, ਵਧੀਆ। ਤੇ ਅੱਜ ਦੀ ਆਪਾਂ ਨਵੀਂ ਵੀਡੀਓ ਦੀ ਕਰਨ ਲੱਗੇ ਹਾਂ ਸ਼ੁਰੂਆਤ। ਤੇ ਟਾਈਮ ਜੀ ਗਿਆਰਾਂ ਵੱਜ ਕੇ ਵੀਹ ਮਿੰਟ ਹੋ ਗਏ ਤੇ ਕੰਮ ਧੰਦੇ ਆਪਾਂ ਨਿਬੇੜ ਲਏ ਹਨਾ, ਤੇ ਬੈਠੀਆਂ ਸੀ ਮੈਂ ਤੇ ਬੀਬੀ, ਤੇ ਅਸੀਂ ਪੀ ਜਾਂਦੀਆਂ ਚਾਹ। ਮੈਂ ਤਾਂ ਪੀ ਲਈ ਚਾਹ ਤੇ ਬੀਬੀ ਨੇ ਵੀ ਚਾਹ ਪੀ ਲਈ ਤੇ ਇੱਧਰ ਬੈਠੀ। ਤੇ ਹੁਣ ਅਸੀਂ ਜਾਂਦੇ ਹਾਂ ਥੋੜਾ ਜਿਹਾ ਬਾਜ਼ਾਰ 'ਚ ਕੰਮ ਹੈ। ਤੇ ਬਾਕੀ ਜੀ ਕੱਲ੍ਹ ਵਾਲੀ ਵੀਡੀਓ ਤੇ ਬਹੁਤ ਬਹੁਤ ਸੋਹਣੇ ਸੋਹਣੇ ਕਮੈਂਟ ਆਏ, thank you ਸਾਰਿਆਂ ਦਾ। ਤੇ ਸਾਰਿਆਂ ਨੇ ਬਹੁਤ ਬਹੁਤ ਵਧਾਈਆਂ ਦਿੱਤੀਆਂ ਹਨਾ। ਤੇ ਮਾਂ ਬੀਬੀ ਨੂੰ ਬਹੁਤ ਸਲਾਹਿਆ ਸਾਰਿਆਂ ਨੇ ਵੀ ਮਾਤਾ ਨੇ ਇਹ ਬਹੁਤ ਵਧੀਆ ਕੰਮ ਕਰਿਆ, ਚੰਗਾ ਕੰਮ ਕਰਿਆ। ਤੇ ਇੱਕ ਰਾਜਵਿੰਦਰ ਭੈਣ ਕਹਿੰਦੀ ਹਨਾ ਵੀ ਮਾਤਾ ਬਹੁਤ ਸਮਝਦਾਰ ਹੈ, ਇਹਨਾਂ ਨੂੰ ਫਿਕਰ ਹੈ ਸਾਰਾ ਵੀ ਸਾਰੇ ਬੱਚਿਆਂ ਦਾ ਘਰ ਦਾ ਫਿਕਰ ਹੈ। ਇਹ ਤਾਂ ਹੁੰਦਾ ਹੀ ਹੈ ਜੀ ਹਨਾ ਭੈਣੋ, ਵੀ ਫਿਕਰ ਤਾਂ ਹੁੰਦਾ ਨਾ ਬਜ਼ੁਰਗ ਬੰਦੇ ਨੂੰ, ਤੇ ਫਿਕਰ ਵੀ ਹੁੰਦਾ, ਚਲੋ ਹੁੰਦਾ ਹੈ ਨਾ ਵੀ ਚਲੋ ਜੇ ਆਪਾਂ ਕਿਸੇ ਥਾਂ ਮਾੜਾ ਮੋਟਾ ਬੋਲ ਜਾਂਦੇ ਉਦੋਂ ਐਂ ਹੁੰਦਾ ਨਾ ਵੀ ਆਪਾਂ ਵੀ ਚਲੋ ਬੋਲਦੇ ਤਾਂ ਸੋਚ ਕੇ ਆ, ਕਈ ਵਾਰੀ ਹਾਲਾਤ ਇਹੋ ਜਿਹੇ ਹੋ ਜਾਂਦੇ ਆ ਬੋਲੇ ਬਿਨਾਂ ਨਹੀਂ ਰਿਹਾ ਜਾਂਦਾ। ਤੇ ਬਜ਼ੁਰਗਾਂ ਨੂੰ ਹਾਂ ਫਿਕਰ ਹੁੰਦਾ ਨਾ ਧੀਆਂ ਦਾ। ਬਾਕੀ ਪ੍ਰੀਤ ਤੇ ਜਸ਼ਨ ਦਾ ਬਹੁਤ ਜ਼ਿਆਦਾ ਕਰਦੀ ਬੀਬੀ ਤੇ ਬਹੁਤ ਮੋਹ ਕਰਦੀ ਹੈ ਨਾ ਵੀ ਜੋ ਵੀ ਚੀਜ਼ ਹਨਾ ਵੀ ਮੰਗਣੀ ਇਹਨਾਂ ਨੇ ਉਹੀ ਪਹਿਲਾਂ ਲਿਆ ਕੇ ਹਾਜ਼ਰ ਕਰ ਦੇਣੀ। ਹੁਣ ਅੱਜ ਵੀ ਕੁਛ ਸਮਾਨ ਆ ਜਿਹੜਾ ਇਹਨਾਂ ਕੋਲ ਹੈ ਨਹੀਂ ਸੀਗਾ ਤੇ ਜਿਹਦੇ ਬਿਨਾਂ ਇਹ ਤੰਗ ਜੇ ਹੋਈ ਜਾਂਦੇ ਸੀ, ਤੇ ਉਹ ਅਸੀਂ ਬੀਬੀ ਕਹਿੰਦੀ ਮੇਰੇ ਨਾਲ ਚੱਲ ਵੀ ਆਪਾਂ ਚਲੋ ਉਹ ਸਮਾਨ ਜਿਹੜਾ ਹੈ ਨਹੀਂ ਲੈ ਲੈਣਾ ਆਪਾਂ, ਤੇ ਮੈਂ ਲੈ ਕੇ ਉੱਥੋਂ ਵਾਪਸ ਆ ਜਾਊਂਗੀ ਤੇ ਬੀਬੀ ਨੂੰ ਆਪਾਂ ਬੱਸ ਚੜ੍ਹਾ ਆਵਾਂਗੇ। ਬਾਕੀ ਆਪਾਂ ਨਾਲ ਦੀ ਨਾਲ ਬਲੌਗ ਬਣਾਵਾਂਗੇ, ਕੁਛ ਨਾ ਕੁਛ ਸ਼ਾਰਟ ਆਪਾਂ ਤੁਹਾਡੇ ਲਈ ਅਪਲੋਡ ਕਰਾਂਗੇ।
ਬਾਰਾਂ ਵਜੇ ਆ ਜਾਣਗੀਆਂ ਉਹ।
ਲਓ ਜੀ, ਹੁਣ ਆਪਾਂ ਇੱਥੇ ਲੈਣੇ ਆ ਜਰਾਬਾਂ ਆ ਜਸ਼ਨ ਦੀ ਤੇ ਪ੍ਰੀਤ ਦੀ।
ਹੋਰ ਕੀ ਆਥਣੇ ਬਦਲ ਜਿਓ।
ਆ ਜਸ਼ਨ ਦਾ ਜੋੜਾ ਇੱਕ। ਬੀਬੀ ਚਿੱਟੀਆਂ ਜਰਾਬਾਂ ਵੀ ਲੈ ਸੱਚ, ਚਿੱਟੀਆਂ ਤਾਂ ਭੁੱਲੇ ਬੈਠੇ ਆ, ਲੀਲੀਆਂ ਹੀ ਲੈਂਦੀਆਂ।
ਹਾਂ।
ਚਿੱਟੀਆਂ ਜਰਾਬਾਂ ਵੀ ਲੈਣੇ ਆ।
ਇਹ ਸਭ ਤੋਂ ਵੱਡੀ ਹੈ ਜੀ। ਇਹ ਤਾਂ ਛੋਟੇ ਛੋਟੇ
ਹਾਂ, ਇਹੀ ਸਾਈਜ਼ ਆਉਣਾ ਉਹਦੇ।
ਆਹ ਆ ਗਿਆ ਸੀ, ਵੱਡਾ ਤਾਂ ਨਹੀਂ ਹੋਣਾ।
ਹੂੰ ਨਹੀਂ ਨਹੀਂ,
ਚੱਲ
ਮੈਂ ਦੇਖਾ ਲਾ ਕੇ ਆਪਦੇ ਕਿ ਨਹੀਂ।
ਲਾ ਨਹੀਂ, ਦੇਖ ਲਓ।
ਦੇਖ ਲਓ। ਖੋਲ ਕੇ ਦਿੰਦੀ।
ਹੂੰ
ਖੋਲ ਕੇ
ਕਿਵੇਂ ਹੈ?
ਇੱਥੇ ਥੋੜ੍ਹੀਆਂ ਜਿਹੀਆਂ ਹੋਰ ਦਿਖਾ।
ਇਹ ਤਾਂ ਬਾਲੀਆਂ ਹੋ ਨਾ।
ਹਾਂ, ਬਾਹਲੀਆਂ ਹਲਕੀਆਂ ਜਿਹੀਆਂ ਇਹ ਤਾਂ ਜਮਾਂ। ਮੈਂ ਬੱਚੇ ਦਾ ਰਾਤ ਵੀ ਕਰੂ ਪੈਰ ਨੂੰ।
ਇਹ ਛੋਟੀ ਹੈ ਕਿ ਵੱਡੀ ਹੈ ਜੀ?
ਨਹੀਂ, ਉਹ ਤਾਂ ਠੀਕ ਹੈ, ਥੋੜਾ ਜਿਹਾ ਕੱਪੜਾ ਜਿਹਾ ਹਲਕਾ ਵਾਲਾ।
ਨਹੀਂ,
ਹਾਂ, ਪ੍ਰੀਤ ਦੀਆਂ।
ਹਾਂ।
ਆਹ ਠੀਕ ਹੈ ਜੀ।
ਕਿਵੇਂ?
ਆਹ ਠੀਕ ਹੈ ਜੀ। ਆਹ ਠੀਕ।
ਠੀਕ ਹੈ।
ਆਹ ਤਾਂ ਦੇਖੀ।
ਹੂੰ, ਇਹ ਭਰਮ ਹੈ। ਚਾਨਣ ਪੈਂਦਾ ਬਾਹਰੋਂ। ਲਓ ਜੀ, ਖਰੀਦਦਾਰੀ ਕਰਦੇ ਆ ਆਪਾਂ ਬੀਬੀ, ਹਨਾ ਬੀਬੀ? ਕੁੜੀਆਂ ਦੀ ਤਾਂ ਚਾਂਦੀ ਹੋ ਜਾਂਦੀ ਬੀਬੀ ਆ ਜਾਂਦੀ ਜਦੋਂ। ਹੁਣ ਸਾਰਾ ਕੁਝ ਪੁੱਛ ਕੇ ਉਹਨਾਂ ਨੂੰ ਵੀ ਤੁਹਾਨੂੰ ਕੀ ਚਾਹੀਦਾ, ਕੀ ਚੀਜ਼ ਹੈ ਨਹੀਂ ਤੁਹਾਡੇ ਕੋਲੇ। ਤੇ ਜਸ਼ਨ ਹਜੇ ਕੋਈ ਉਹਨੇ ਮਤਲਬ ਪਤਾ ਚਾਰਟ ਬਣਾਉਣਾ ਕੁਛ ਨਾ, ਕੋਈ ਨਹੀਂ, ਕੁਛ ਬਣਾਉਣੀ ਆ ਉਹਨੇ ਚੀਜ਼, ਮੈਡਮਾਂ ਨੇ ਕਿਹਾ ਸਕੂਲ 'ਚ ਬਣਾਉਣ ਵਾਸਤੇ, ਉਹ ਵੀ ਸਾਰਾ ਪੁੱਛ ਕੇ ਜਸ਼ਨ ਨੇ ਦੱਸਤਾ ਵੀ ਬੀਬੀ ਆਹ ਸਮਾਨ ਚਾਹੀਦਾ, ਇੱਕ ਬੈਟਰੀ ਚਾਹੀਦੀ ਹੈ, ਛੋਟੇ ਛੋਟੇ ਬੱਲਬ ਚਾਹੀਦੇ ਆ, ਉਹ ਵੀ ਸਾਰਾ ਪੁੱਛ ਕੇ ਜਸ਼ਨ ਨੂੰ ਫੇਰ ਹੁਣ ਦੇਖੋ ਕੀ ਬਣਦਾ।
ਆ ਨਾ ਲਾਹਿਓ ਹਜੇ। ਉਹ ਤਾਂ ਉਹਨੂੰ ਨਾਲ ਲੈ ਜੀ ਜਦੋਂ ਆ ਗਈ।
ਹਾਂ, ਉਹ ਵੀ ਲੈ ਕੇ ਆਵਾਂਗੇ ਸਮਾਨ ਆਪਾਂ। ਜਸ਼ਨ ਨੇ ਕੁਛ ਦੱਸਿਆ ਨਾ ਵੀ ਸਕੂਲ 'ਚੋਂ ਬਣਾਉਣ ਵਾਸਤੇ, ਤੇ ਉਹ ਵੀ ਆਪਾਂ ਖਰੀਦਦਾਰੀ ਕਰੀ ਜਦੋਂ ਤੁਹਾਨੂੰ ਆਪਾਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਾਂਗੇ। ਇਹਦੇ ਫੋਟੋ ਬਹੁਤ ਸੋਹਣੀ ਆਉਂਦੀ ਕਿਉਂਕਿ ਲਾਈਟਾਂ ਲੱਗੀਆਂ ਹੋਈਆਂ, ਸਾਫ਼ ਹੁੰਦੇ ਇੱਥੇ ਫੋਟੋ। ਲਓ ਜੀ, ਹੁਣ ਅਸੀਂ ਉਡੀਕਦੇ ਹਾਂ ਬੱਸ, ਮੈਂ ਤੇ ਬੀਬੀ ਬੈਠੇ ਹਾਂ ਬੱਸ ਸਟੈਂਡ ਤੇ।
ਤੋ ਕਈ ਵਾਰ ਨਿਆਣੀਆਂ ਨਾਲ ਸੁੱਚ ਭੁੱਲ ਭੱਲ ਜਾਂਦੀਆਂ।
ਨਹੀਂ ਨਹੀਂ, ਮੈਂ ਧਿਆਨ ਨਾਲ ਛੱਡ ਦਿਆ ਕਰੂੰ। ਲਓ ਜੀ, ਕੁਲਚੇ ਬਣਵਾਉਣੇ ਆਪਾਂ। ਲਓ ਜੀ, ਪ੍ਰੀਤ ਤੇ ਜਸ਼ਨ ਕੀ ਸਮਾਨ ਲਈ ਬੈਠੇ ਆ, ਤੁਹਾਨੂੰ ਇਹ ਦੱਸਣਗੇ ਸਾਰੀ ਚੀਜ਼। ਮੈਂ ਤੇ ਜਸ਼ਨ ਲੈ ਕੇ ਆਏ ਸੀ ਇਹ ਸਮਾਨ ਇਹਨਾਂ ਦਾ, ਹਨਾ, ਤੇ ਕੋਈ ਪ੍ਰੋਜੈਕਟ ਬਣਾਉਣਾ ਇਹਨਾਂ ਨੇ ਕੱਲ੍ਹ ਨੂੰ, ਇਹਨਾਂ ਦਾ ਮਤਲਬ ਰਿਜ਼ਲਟ ਆਉਣਾ ਗਾ ਨਾ, ਕੱਲ੍ਹ ਨੂੰ ਜਾਣਾ ਆਪਾਂ ਸਕੂਲ।
ਕਿੱਧਰ ਮਿਲਿਆ?
ਤੇ ਪ੍ਰੀਤ ਤੇ ਜਸ਼ਨ ਦੱਸਣਗੇ ਕੀ ਬਣਾਉਣੇ ਭਾਈ ਤੁਸੀਂ ਇਹ।
ਅਸੀਂ ਬਣਾਉਣਾ ਹੈ ਸੋਲਰ ਸਿਸਟਮ ਪ੍ਰੋਜੈਕਟ।
यस।
ਸਭ ਤੋਂ ਪਹਿਲਾਂ ਆਪਣੇ ਕੋਲ ਹੈਗਾ ਇੱਕ
नमस्कार। तो आज नमस्कार।
ਹਾਂ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਭ ਤੋਂ ਪਹਿਲਾਂ ਹੈਗਾ,
तो आज हम आपको बताएंगे कि सोलर सिस्टम कैसे बनता है।
ਚੁੱਪ ਕਰ ਜਾਓ। ਸਭ ਤੋਂ ਪਹਿਲਾਂ ਆਪਣੇ ਕੋਲ ਹੈਗਾ ਇੱਕ ਬਲੈਕ ਚਾਰਟ, ਫਿਰ ਹੈਗੀ ਹੈ ਗਲੂ ਗਨ, ਜਿਹਦੇ ਨਾਲ ਹੈਗੀ ਹੈ ਤਿੰਨ ਰਿਫਲ। ਫਿਰ ਆਪਣੇ ਕੋਲ ਹੈਗੇ ਆ ਪੇਂਟ ਕਲਰਸ ਐਂਡ ਨਾਲ ਹੀ
ਪੇਂਟ ਕਲਰ ਦਿਖਾਓ।
ਲਓ ਜੀ, ਇਹ ਕਲਰ ਕਰਨਗੇ ਤੇ ਪ੍ਰੋਜੈਕਟ ਜਿਵੇਂ ਵੀ ਬਣਾਉਣਾ।
ਤੇ ਇਹਦੇ ਨਾਲ ਹੈਗਾ ਇੱਕ ਬ੍ਰਸ਼, ਆਪਣੇ ਕੋਲ ਹੈਗੇ ਥਰਮਾਕੋਲ ਦੀ ਬਾਲਸ ਐਂਡ ਆ ਵਾਇਰ ਹੈ।
ਹਾਂ, ਤੇ ਆਪਾਂ ਤੁਹਾਨੂੰ ਹਨਾ ਅੱਜ ਵੀਡੀਓ ਸ਼ੇਅਰ ਕਰਾਂਗੇ ਵੀ ਕੀ ਚੀਜ਼ ਬਣਾ ਰਹੇ ਆ ਪ੍ਰੀਤ ਤੇ ਜਸ਼ਨ। ਤੇ ਕਰੋ ਬਈ, ਸਟਾਰਟਿੰਗ ਕਰ ਲਓ ਤੁਸੀਂ, ਤੇ ਨਾਲ ਦੀ ਨਾਲ ਆਪਣੇ ਤੁਹਾਡੇ ਲਈ ਸ਼ਾਰਟ ਵੀ ਲੈਂਦੇ ਰਵਾਂਗੇ ਨਾਲ ਦੀ ਨਾਲ।
ਤੇ ਹੁਣ ਆਪਾਂ
ਆ ਖੋਲਣਾ ਨਹੀਂ ਇਹਨੂੰ, ਖੋਲਣਾ ਖੋਲਣਾ।
ਇਹਨੂੰ ਆਪਾਂ ਅਸੀਂ ਖੋਲਾਂਗੇ ਹੁਣ ਆਪਣੀ ਗਲੂ ਗਨ ਨੂੰ। ਚਲੋ ਜੀ, ਦਿਖਾਉਣੇ ਕਿਵੇਂ ਖੁੱਲਦੀ ਹੈ ਇਹ। ਅਸੀਂ ਤਾਂ ਪਹਿਲੀ ਵਾਰ ਟਰਾਈ ਕਰੀ ਜਾਂਦੇ ਹਾਂ ਗਲੂ ਗਨ।
ਕੋਈ ਨਹੀਂ, ਤੇ ਚਲੋ ਜੀ, ਇੱਕ ਵਾਰ ਇਹਨਾਂ ਨੂੰ ਹਨਾ ਸਮਾਨ ਦੀ ਸੈਟਿੰਗ ਕਰਨ ਦਿਓ, ਫਿਰ ਆਪਾਂ ਤੁਹਾਨੂੰ ਸ਼ਾਰਟ ਹੋਰ ਲੈ ਕੇ ਦਿਖਾਵਾਂਗੇ।
ਹੌਲੀ ਹੌਲੀ ਟੁੱਟ ਜੂ ਭੈਣੇ।
ਲਓ ਜੀ, ਪ੍ਰੀਤ ਕਰੀ ਜਾਂਦੀ ਹੈ ਕਲਰ ਤੇ ਪ੍ਰੋਜੈਕਟ ਥੋੜਾ ਜਿਹਾ ਕੁਛ ਨਾ ਕੁਛ ਤਿਆਰ ਕਰ ਰਹੀ ਹੈ। ਤੇ ਇੱਧਰ ਆਪਾਂ ਬਣਾਉਣੀ ਹੈ ਜੀ ਸਬਜ਼ੀ। ਸਬਜ਼ੀ ਆਪਾਂ ਬਣਾਉਣੀ ਹੈ ਆਲੂ ਚੌਲੇ।
ਮੈਨੂੰ ਲੱਗਿਆ ਆਲੂ ਚੋਲੇ ਕੁੱਟੀ ਜਾਂਦੀ ਹੈ।
ਨਹੀਂ ਨਹੀਂ, ਆਲੂ ਚੌਲੇ ਬਣਾ, ਮਸਾਲਾ ਰਗੜਦੇ। ਤੇ ਕਲਰ ਕੁਛ ਤਾਂ ਹੋ ਗਿਆ ਹਨਾ ਪ੍ਰੀਤ, ਹੁਣ ਇਹ ਤੋਂ ਬਾਅਦ ਕੀ ਕਰਨਾ?
ਕਲਰ ਦੀ ਕੁਆਲਿਟੀ ਵਧੀਆ ਹੈ ਨਹੀਂਗੀ।
ਪਤਲਾ ਜਿਹਾ ਕਲਰ। ਅਸੀਂ ਤਾਂ ਭਾਈ ਮਹਿੰਗੇ ਲਿਆਂਦੇ, ਸਾਨੂੰ ਤਾਂ ਛੋਟੇ ਦਿੰਦੇ ਸੀ ਕਲਰ ਜਿਹੜੇ ਆਪਣੇ ਪਏ ਨਹੀਂ ਘਰੇ, ਉਹ ਉਹ ਦਿੰਦੇ ਸੀਗੇ, ਤੇ ਅਸੀਂ ਆਖਿਆ ਵਧੀਆ ਚ ਦਿਓ।
ਹੂੰ ਹੂੰ ਹੂੰ
ਮੈਂ ਤੇ ਮੰਮੀ ਨੇ ਆਖਿਆ, ਮੈਂ ਕਿਹਾ, ਮੈਂ ਤੇ ਮੰਮੀ ਨੇ ਆਖਿਆ ਕਿ ਭਾਈ ਹੋਰ ਦੇ ਆ, ਛੋਟੇ ਨਾਲ ਕੀ ਚੱਲੂਗਾ।
ਹਲਾਣਾ ਕੈਮਰਾ ਹੱਲੀ ਨੂੰ।
ਪ੍ਰੀਤ, ਉਹ ਤੇ ਬਲੂ ਕਲਰ ਲੱਗ ਗਿਆ ਅ, ਸੂਰਜ ਤੇ।
ਤੇ ਲਓ ਜੀ, ਮਸਾਲਾ ਰਗੜ ਲਿਆ ਆਪਾਂ, ਤੇ ਹੁਣ ਇਹ ਤੋਂ ਬਾਅਦ ਕੀ ਕਰਨਾ ਪਤਾ ਕੀ ਕਰਨਾ?
ਹਾਂ, ਤੇ ਉਹ ਥੱਲੇ ਵਾਲਾ ਪਾਸਾ ਬਣਾਉਣੀ।
ਠੀਕ ਆ, ਪਹਿਲਾਂ ਉਹ ਬਣਾ ਲਓ ਚਲੋ।
ਤੇ ਮੰਮੀ, ਮੈंने ਗਲੂ ਗਨ ਯੂਜ਼ ਕਰਕੇ ਦਿਖਾਵਾਂ?
ਤੇ ਬਾਕੀ ਜੀ ਸਾਰੀਆਂ ਭੈਣਾਂ ਨੂੰ ਹਨਾ ਹੈਪੀ ਕਰਵਾ ਚੌਥ ਸਾਰੀਆਂ ਭੈਣਾਂ ਨੂੰ, ਤੇ ਕਰਵਾ ਚੌਥ ਦੀਆਂ ਬਹੁਤ ਬਹੁਤ ਵਧਾਈਆਂ ਹੋਣ ਹਨਾ।
ਮੰਮੀ।
ਤੇ ਸਾਰੀਆਂ ਭੈਣਾਂ ਹੱਸਦੀਆਂ ਵਸਦੀਆਂ ਰਹੋ ਤੇ ਖੁਸ਼ ਰਿਹਾ ਕਰੋ ਹਨਾ। ਤੇ ਬਾਕੀ ਜੀ ਸਾਰੇ ਮੈਨੂੰ ਪਤਾ ਅੱਜ ਕਮੈਂਟਾਂ 'ਚ ਇਹ ਚੀਜ਼ ਪੁੱਛਣਗੇ, ਮੈਂ ਬਾਹਲਾ ਹੱਲੀ ਜਾਂਦਾ ਕੈਮਰਾ। ਸਾਰੀਆਂ ਭੈਣਾਂ ਇਹ ਚੀਜ਼ ਪੁੱਛਣਗੀਆਂ ਨਾ ਵੀ ਤੁਸੀਂ ਵੀ ਭੈਣੇ ਹਨਾ ਵਰਤ ਨਹੀਂ ਰੱਖਿਆ। ਤੇ ਮੈਂ ਵਰਤ ਬਸ ਇਸੇ ਕਰਕੇ ਨਹੀਂ ਰੱਖਿਆ ਨਾ, ਕਿਉਂਕਿ ਐਂ ਹੁੰਦਾ ਵੀ ਗੱਗੀ ਹੈ ਨਹੀਂ ਸੀਗਾ, ਚਲੋ ਐ ਮੇਰਾ ਜੀ ਜਾਂ ਨਹੀਂ ਮੰਨਿਆ ਹਨਾ ਵੀ ਮੈਂ ਵਰਤ ਰੱਖਾਂ। ਤੇ ਅੱਗੇ ਗੱਗੀ ਹੁੰਦਾ ਸੀ ਹਨਾ, ਉਹਨੇ ਕਹਿਣਾ ਮੈਨੂੰ, ਮੈਂ ਛੇੜਨ ਲੱਗ ਜਾਂਦੀ, ਮੈਂ ਕਹਿੰਦੀ ਮੈਂ ਵਰਤ ਨਹੀਂ ਰੱਖਦੀ ਗੱਗੀ ਇਸ ਵਾਰ, ਤੇ ਮੈਂ ਛੇੜਨ ਲੱਗ ਜਾਂਦੀ ਤੇ ਮੈਨੂੰ ਕਹਿ ਦਿੰਦਾ ਰੱਖਦੀ ਤੂੰ ਵਰਤ, ਵਰਤ ਰੱਖ ਲਾ ਤੇ ਐਂ ਕਰ ਲਾ, ਤੂੰ ਵਰਤ ਦੀ ਤਿਆਰੀ ਕਰ ਲਾ, ਕੀ ਸਵੇਰੇ ਖਾਂਦੇ ਹੁੰਦੇ ਸਮਾਨ ਹੈਗਾ ਘਰੇ, ਚੂਰੀ ਨਹੀਂ ਕੁੱਟੇਗੀ ਕੋਈ, ਘਿਓ ਜਾਂ ਖੰਡ ਵਗੈਰਾ ਹੈਗੀ, ਸਾਰਾ ਐਂ ਪੁੱਛਣਾ ਹਨਾ ਉਹਨੇ। ਤੇ ਉਹ ਫਿਰ ਉਹ ਹਨਾ ਉਦੋਂ ਐਂ ਜਿਹੀ ਹੋ ਜਾਂਦਾ, ਚਾਅ ਜਿਹਾ ਹੋ ਜਾਂਦਾ ਵੀ ਹਨਾ ਇੱਕ ਸਪੋਰਟ ਜਿਹੀ ਮਿਲ ਜਾਂਦੀ ਹੈ ਹਨਾ, ਵੀ ਚੱਲ ਇਹ ਖੁਸ਼ ਹੈ ਨਾ, ਗੱਗੀ ਕਹਿੰਦਾ ਵੀ ਵਰਤ ਰੱਖ ਲਾ, ਵੀ ਮੈਨੂੰ ਰੱਖਣਾ ਚਾਹੀਦਾ ਇਹ ਚੀਜ਼ 'ਚ। ਤੇ ਹੁਣ ਐਂ ਲੱਗਦਾ ਹਨਾ ਕੱਲਿਆਂ ਨੂੰ ਆਰ ਜਿਹਾ ਹੀ ਨਹੀਂ ਆਉਂਦਾ, ਔੜ ਜਿਹੀ ਨਹੀਂ ਆਉਂਦੀ ਹਨਾ ਵੀ ਵਰਤ ਰੱਖਾਂ ਜਾਂ ਕਿਵੇਂ ਹਨਾ।
ਤੇ ਐਤਕੀ ਤਾਂ ਜੀ ਜਾ ਨਹੀਂ ਮੰਨਿਆ ਹਨਾ ਮੇਰਾ ਵਰਤ ਰੱਖਣ ਨੂੰ। ਵੈਸੇ ਪਹਿਲਾਂ ਵੀ ਨਹੀਂ ਮੈਂ ਰੱਖਿਆ ਸੀਗਾ, ਜਿਉਂ ਗੱਗੀ ਅੰਦਰ ਗਿਆ। ਹਾਂ ਪੁੱਤ,
ਮੈਂ ਕਾਰਡਬੋਰਡ ਹੀ ਹੈ ਨਹੀਂ ਕਿ ਆਹੀ ਕੱਟਾਂ ਹੁਣ,
ਹਾਂ ਕੱਟ ਲਓ। ਹਾਂ, ਗੋਲ ਕੱਟਣਾ ਕਿ ਚੌਰਸ?
ਪਰ ਜੀ ਨਹੀਂ ਕਰੀ ਜਾਂਦਾ ਕੱਟਣ ਦਾ।
ਕੋਈ ਨਹੀਂ, ਕੱਟ ਲਓ। ਤੇ ਫਿਰ ਹਨਾ ਐ ਹੁੰਦਾ ਵੀ ਜਿੱਦਣ ਦਾ ਉਹ ਅੰਦਰ ਗਿਆ ਗੱਗੀ, ਆਪਾਂ ਵਰਤ ਮੈਂ ਰੱਖਿਆ ਨਹੀਂ ਬਿਲਕੁਲ, ਮੈਂ ਵਰਤ ਰੱਖਣ ਨੂੰ ਹਟ ਗਈ। ਪਰ ਮੈਂ ਇਸ ਵਾਰ ਐ ਸੋਚਿਆ ਸੀਗਾ ਵੀ ਮੈਂ ਕਿਹਾ ਵੀ ਹਨਾ ਚਲੋ ਆਪਦੀ ਮਿਹਨਤ ਦੀ ਕਮਾਈ ਹਨਾ, ਪੇਮੈਂਟ ਆਈ ਆਪਣੀ, ਤੇ ਮੈਂ ਸੋਚਿਆ ਸੀ ਵੀ ਥੋੜ੍ਹਾ ਜਿਹਾ ਮਹਿੰਗਾ ਸੂਟ ਲੈ ਕੇ, ਯਾਨੀ ਕਿ ਤਿੰਨ ਹਜ਼ਾਰ ਪੈਂਤੀ ਸੌ ਦਾ ਸੂਟ ਮੈਂ ਬਣਾਉਣਾ ਹੈ, ਤੇ ਐਤਕੀ ਮੈਂ ਵਰਤ ਰੱਖਣਾ ਹਨਾ, ਵੀ ਇਸੇ ਖੁਸ਼ੀ 'ਚ ਵਰਤ ਰੱਖਣਾ ਹੈ ਹਨਾ, ਵੀ ਚਲੋ ਕੁਛ ਆਪਦਾ ਕਮਾਉਣ ਲੱਗ ਗਏ ਹਨਾ, ਵੀ ਆਪਦੇ ਦਸਾਂ ਨੌਹਾਂ ਦੀ ਮਿਹਨਤ ਕਰੀ ਹੈ। ਤੇ ਫਿਰ ਮੇਰਾ ਜੀ ਜਾ ਨਹੀਂ ਮੰਨਿਆ ਹਨਾ। ਫਿਰ ਮੈਨੂੰ ਐਂ ਲੱਗਿਆ ਵੀ ਵੀ ਮੈਨੂੰ ਕੋਈ ਐਂ ਕਹਿਣ ਵਾਲਾ ਤਾਂ ਹੈ ਨਹੀਂ ਹਨਾ ਵੀ ਤੂੰ ਵਰਤ ਰੱਖ ਲੈ ਜਾਂ ਤੂੰ ਐਂ ਕਰ ਲੈ ਰਮਨ, ਜਾ ਵੀ ਚੱਲ ਹਨਾ, ਤੇ ਤੈਨੂੰ ਕੁਛ ਚਾਹੀਦਾ ਜਾਂ ਲੈ ਕੇ ਆਈਏ ਆਪਾਂ ਹਨਾ, ਵੀ ਚੱਲ ਅੱਗੇ ਸਾਰਾ ਅੱਗੇ ਤਾਂ ਅੱਗੇ ਲੱਗ ਕੇ ਕਰਦਾ ਸੀਗਾ ਗੱਗੀ, ਤੇ ਹੁਣ ਬਸ ਜੀ ਹੀ ਨਹੀਂ ਮੰਨਿਆ ਐਤਕੀ ਹਨਾ ਵਰਤ ਰੱਖਣ ਨੂੰ, ਤੇ ਤਾਂ ਕਰਕੇ ਆਪਾਂ ਵਰਤ ਨਹੀਂ ਰੱਖਿਆ।
ਦਿਖ ਦਿਖ ਸਹੀ ਹੈ, ਸਹੀ ਹੈ।
ਤੇ ਬਾਕੀ ਸਾਰੀਆਂ ਭੈਣਾਂ ਨੂੰ ਹੈਪੀ ਕਰਵਾ ਚੌਥ, ਤੇ ਚੜ੍ਹਦੀ ਕਲਾ 'ਚ ਰਹਿਣ ਸਾਡੇ ਭਰਾ ਤੇ ਮੇਰੀਆਂ ਭੈਣਾਂ, ਤੇ ਸਾਰਿਆਂ ਦੀ ਜੋੜੀ ਹਨਾ ਬਣੀ ਰਹੇ ਸਦਾ ਉਮਰ ਭਰ, ਤੇ ਇੱਕ ਦੂਜੇ ਦਾ ਸਾਥ ਨਿਭਾਉਂਦੇ ਰਹਿਣ, ਤੇ ਐਂ ਹੱਸ ਖੇਡ ਕੇ ਸਾਰੀਆਂ ਭੈਣਾਂ ਵਰਤ ਰੱਖਦੀਆਂ ਰਹਿਣ, ਤੇ ਚੜ੍ਹਦੀ ਕਲਾ 'ਚ ਰਹੋ ਜੀ ਸਾਰੀਆਂ ਭੈਣਾਂ।
ਅੰਮੀ, ਪ੍ਰੀਤ ਕਿੱਧਰ ਗਈ?
ਤੇ ਬਸ ਅੱਜ ਬੀਬੀ ਵੀ ਜਾ ਵੜੀ ਹਨਾ, ਇਕੱਲੇ ਜਿਹੇ ਰਹਿ ਗਏ, ਜੀ ਜਾ ਨਹੀਂ ਲੱਗਦਾ, ਹੋਰ ਹੀ ਘਰ ਜਾ ਖਾਣ ਨੂੰ ਆਈ ਜਾਂਦਾ ਇਕੱਲਿਆਂ ਨੂੰ, ਤੇ ਹੋਰ ਹੀ ਮਨ ਜਾ ਨਾ ਕੁਛ ਤਾਂ ਐਂ ਜੇ ਹੋ ਜਾਂਦਾ ਹੈਗਾ ਵੀ ਸਾਰਾ ਦਿਨ ਵਰਤਾਂ ਦਾ ਕਰਕੇ ਹਨਾ। ਐਂ ਦੇਖਦੇ ਆ ਸਾਰੇ ਸੱਜੀਆਂ ਫਿਰਦੀਆਂ ਸਵਰੀਆਂ ਨਾ ਮਹਿੰਗੇ ਮਹਿੰਗੇ ਸਾਰੀਆਂ ਦੇ। ਆ ਬਾਹਰ 'ਚ ਅਸੀਂ ਗਏ ਜਸ਼ਨ ਤੇ ਮੈਂ ਅਸੀਂ ਬਾਜ਼ਾਰ ਗਏ ਹਨਾ, ਉੱਥੇ ਵੀ ਐ ਵਧੀਆ ਵਧੀਆ ਸੂਟ ਪਾਏ, ਮਹਿੰਦੀ ਲੱਗੀ ਹਨਾ, ਤੇ ਐ ਲਾਲ ਲਾਲ ਸੂਟ ਜੇ ਪਾਏ, ਬਹੁਤ ਸੋਹਣੀਆਂ ਬਣੀਆਂ ਫਿਰਦੀਆਂ ਸਾਰੀਆਂ ਭੈਣਾਂ। ਤੇ ਬਸ ਆਪਦਾ ਹਨਾ ਕਹਿੰਦੇ ਹੁੰਦੇ ਆ ਉੱਥੇ ਤਾਰ ਜੀ ਵੱਜਦੀ ਹੈ ਵੀ ਜਿੱਥੇ ਆਪਾਂ ਨਾ ਸੋਚਣਾ ਹੋਵੇ ਉੱਥੇ ਜਾ ਕੇ ਤਾਰ ਖੜ ਜਾਂਦੀ ਹੈ।
ਅੰਮੀ,
ਤੇ ਇਸ ਕਰਕੇ ਨਾ ਮੇਰਾ ਕੋਈ ਵਧੀਆ ਸੂਟ ਬਣਾਉਣ ਨੂੰ ਜੀ ਨਹੀਂ ਕਰਿਆ ਹਨਾ, ਨਹੀਂ ਮੈਂ ਮਹਿੰਗਾ ਵਧੀਆ ਸੂਟ ਬਣਾਉਣਾ ਸੀਗਾ, ਤੇ ਮੇਰਾ ਜੀ ਜਾ ਨਹੀਂ ਮੰਨਿਆ।
ਅੰਮੀ, ਪ੍ਰੀਤ ਕਿੱਧਰ ਗਈ?
ਤੇ ਪ੍ਰੀਤ ਉਹ ਡੱਬੇ 'ਚ ਵੜ ਗਈ, ਦਿਖਾ ਦਿਓ ਉਸ ਡੱਬੇ 'ਚ।
ਦੱਗੇ ਦਿਖਾਈ ਨਹੀਂ ਆ ਕਿਤੇ ਦੀ।
ਬਾਹਰ ਆਇਆ ਪੁੱਤ। ਲੈ ਇਹ ਬੋਕ ਨਾ ਸਾਡੇ ਐਂ ਚੌੜ ਕਰਦੇ ਸਾਰਾ ਦਿਨ। ਵੇ ਵੱਡੜਾ ਆ ਜਾ ਬਾਹਰ।
ਹੈ ਹੀ ਨਹੀਂ ਅੰਮੀ, ਆਹ ਦੇਖ ਲੈ, ਕੋਈ ਹੈ ਨਹੀਂ ਇਹਦੇ ਵਿੱਚ, ਆਹ ਦੇਖ ਲੈ, ਕੋਈ ਹੈ ਨਹੀਂ।
ਦੇਖਾਂ ਲੈ ਡੱਬੇ 'ਚ ਲੱਤ ਮਾਰ ਕੇ ਸਿੱਟ ਕੇ ਥੱਲੇ ਆਪਾਂ। ਆ ਜਾ, ਆ ਜਾ ਬਾਹਰ, ਆ ਜਾ ਬਾਹਰ, ਨਿਕਲੇ ਬਾਹਰ, ਐਡਾ ਸਾਰਾ ਹੋਇਆ ਪਿਆ ਤੂੰ, ਆ ਜਾ ਬਾਹਰ ਆ ਜਾ। ਤੇ
ਛੋਟਾ ਬੱਚਾ ਜਾਣ ਕੇ ਨਾ ਕੋਈ ਹੱਥ ਲਗਾਨਾ ਰੇ, ਦੁਬੀ ਦੁ ਦਮ ਦਮ।
ਚਲੋ ਜੀ ਸਬਜ਼ੀ ਬਣਾ ਲਈਏ ਆਪਾਂ ਹਨਾ, ਤੇ ਇਹਨਾਂ ਨੂੰ ਕੋਈ ਕਰ ਲੈਣ ਤੇ ਕੋਈ ਪ੍ਰੋਸੈਸ ਇਦੋਂ ਬਾਅਦ ਸਟਾਰਟ।
ਫੋਨ ਆ ਗਿਆ ਅੰਮੀ।
ਫੜਾ ਦੇ ਮੈਨੂੰ। ਲਓ ਜੀ ਹੁਣ ਅਗਲਾ ਪ੍ਰੋਸੈਸ ਕਰੀ ਜਾਂਦੇ ਆ ਇਹ। ਤੇ ਦੇਖੋ ਜੀ ਆ ਪ੍ਰੀਤ, ਇਹ ਕਿਹੜੀ ਗੰਨ ਵੱਜਦੀ ਪੁੱਤ?
ਗਲੂ ਗਨ
ਗਲੂ ਗਨ। ਤੇ ਇਹ ਲੈ ਕੇ ਆਏ ਆ, ਤੇ ਇਹਦੇ ਨਾਲ ਪ੍ਰੀਤ ਚਾਟ ਬਲੈਕ ਚਾਟ ਚ ਪੇ ਰਹੀ ਹੈ,
ਆ ਦਿਖੀ ਜਾਂਦੀ ਆ ਦੇਖੀ, ਅਰੇ ਗਰਮ ਗਰਮ।
ਤੇ ਲੱਗੇ ਪਏ ਆ ਜੀ ਇਹ ਆਪਦਾ ਬਣਾਉਣ।
ਹੌਲੀ ਹੌਲੀ ਇਹਨੂੰ ਐਂ ਕਰਿਆ।
ਆਹ ਦੇਖੋ ਕਿੱਡੇ ਵਧੀਆ ਤਰੀਕੇ ਨਾਲ ਪਲੱਗ ਲਾ ਰੱਖਿਆ, ਦੇਖੋ ਕੋਲੇ ਬੋਰਡ। ਸਾਂਭ ਕੇ ਰੱਖ ਲਓ ਪ੍ਰੀਤ, ਇਹ ਬਣੇ ਬਾਅਦ ਫੇਰ ਜ਼ਰੂਰਤ ਪੈ ਜਾਂਦੀ ਹੈ ਨਾ।
ਹੂੰ
ਤੇ ਡੇਢ ਸੌ ਰੁਪਏ ਦੀ ਦਿੱਤੀ ਹੈ ਜੀ ਇਹ। ਤੇ ਹਾਂ, ਤੇ ਇਹਦੇ ਆਪਾਂ ਸਾਰੇ ਸਮਾਨ ਤੇ ਜਸ਼ਨ ਨੂੰ ਸਮਾਨ ਦਵਾ ਕੇ ਲਿਆਂਦਾ, ਪੰਜ ਸੌ ਅੱਸੀ ਰੁਪਈਆਂ ਦਾ ਸਮਾਨ ਆਇਆਗਾ।
ਇਹਦਾ ਕੁਛ ਵੀ ਚਿਪ ਸਕਦਾ ਹੈ।
ਤੇ
ਸੋਹਣਾ ਨਹੀਂ ਹੋਇਆ ਬਾਹਰ ਤੋਂ ਕਰ ਟੇਢਾ ਚਿਪਕਾ ਦੋ ਥੋੜਾ ਜਿਹਾ।
ਫਿਰ ਜਦ ਮੈਂ
ਕੋਈ ਨਹੀਂ ਕੋਈ ਨਹੀਂ, ਮਾੜਾ ਮੋਟਾ ਤਾਂ ਚਲੋ। ਲਓ ਜੀ, ਗੀਜ਼ਰ ਦਾ ਆਪਾਂ ਨੂੰ ਇੰਨਾ ਕੁ ਜ਼ਿਆਦਾ ਸੁੱਖ ਹੋ ਗਿਆ। ਹੁਣ ਮੇਰੀ ਗੱਲ ਸੁਣ, ਵੀਹ ਮਿੰਟ ਹੋ ਗਏ ਇਹਨੂੰ ਚਲਾਏ ਨੂੰ ਹਨਾ, ਤੇ ਆਪਾਂ ਬਸ ਪੰਜ ਕੁ ਮਿੰਟਾਂ ਦਾ ਹੀ ਕਰ ਦਾਂਗੇ ਬੰਦ। ਤੇ ਫਿਰ ਵੀਹ ਲੀਟਰ ਪਾਣੀ ਵਧੀਆ ਨਿਕਲਿਆ ਹੋਊਗਾ ਗਰਮ ਹਨਾ। ਤੇ ਦਸ ਕੁ ਲੀਟਰ ਇਹ ਕਹਿੰਦੇ ਅੰਦਰ ਰੱਖਦਾ ਆਪਦੇ, ਤੇ ਵੀਹ ਲੀਟਰ ਪਾਣੀ ਕੱਢ ਕੇ ਵਧੀਆ ਜਸ਼ਨਪ੍ਰੀਤ ਨਾਲੇ ਮੈਂ ਨਹਾ ਲੂੰਗੀ। ਤੇ ਗਰਮ ਪਾਣੀ ਤਾਂ ਵੀਹ ਲੀਟਰ ਬਹੁਤ ਹੁੰਦਾ ਜੀ। ਤੇ ਸਾਨੂੰ ਬੜਾ ਜ਼ਿਆਦਾ ਮੁਸ਼ਕਲ ਸੀਗਾ, ਤਾਂ ਬੀਬੀ ਨੇ ਸੁੱਖ ਕਰਤਾ। ਤੇ ਇਹ ਗੱਲਾਂ ਸੱਚੀਆਂ ਨਾ ਸਿਆਣਿਆਂ ਦੀਆਂ ਵੀ ਪੈਸਿਆਂ ਨਾਲ ਹੀ ਸਰਦਾਰੀ ਹੁੰਦੀ ਏ। ਜੇ ਬੰਦੇ ਕੋਲੇ ਪੈਸਾ ਤਾਂ ਸਰਦਾਰੀ ਆ, ਸਭ ਕੁਛ ਆ, ਬੰਦਾ ਹਨਾ ਖੜਾ ਕੁਛ ਵੀ ਖਰੀਦ ਸਕਦਾ ਹਨਾ। ਤੇ ਚਲੋ ਆਪਾਂ ਤਾਂ ਕਹਿੰਦੇ ਬੀਬੀ ਦੀ ਵਾਹਿਗੁਰੂ ਹਨਾ ਲੰਬੀ ਉਮਰ ਬਖਸ਼ੇ, ਵੀ ਜਿਹੜਾ ਸਾਨੂੰ ਹਨਾ ਚੜ੍ਹਦੇ ਹਜੇ ਤਾਂ ਸਿਆਲ ਵੀ ਨਹੀਂ ਆਇਆ ਸੀਗਾ, ਚਲੋ ਪਾਣੀ ਦਾ ਬਹੁਤ ਜ਼ਿਆਦਾ ਸੁੱਖ ਹੋ ਗਿਆ ਆਪਾਂ ਨੂੰ ਹਨਾ। ਤੇ ਤੇ ਬਸ ਇੱਕ ਦੋ ਦਿਨ ਆ ਜੀ, ਆਪਾਂ ਫਿਰ ਆਪਾਂ ਹਨਾ ਗੁਰਦੁਆਰਾ ਸਾਹਿਬ ਵੀ ਜਾਣਾ ਸਟਾਰਟ ਕਰਾਂਗੇ, ਕਿਉਂਕਿ ਸਾਨੂੰ ਹੁਣ ਪਾਣੀ ਦੀ ਬਿਲਕੁਲ ਕੋਈ ਦਿੱਕਤ ਨਹੀਂ ਹੈਗੀ। ਤੇ ਹੁਣ ਆਪਾਂ ਕਰ ਦਿੰਦੇ ਹਾਂ ਜੀ ਬੰਦ, ਪਾਣੀ ਹੋ ਗਿਆ ਹੋਊਗਾ ਗਰਮ। ਲਓ ਜੀ, ਇੱਧਰ ਵੀ ਚੱਲ ਰਿਹਾ ਕੰਮ ਪੂਰਾ ਜੋਰਾਂ ਸ਼ੋਰਾਂ ਤੇ। ਤੇ ਉਧਰ ਆਪਣੀ ਸਬਜ਼ੀ ਬਣ ਗਈ, ਸਬਜ਼ੀ ਬਣਾਈ ਆਪਾਂ ਆਲੂ ਚੌਲੇ, ਦੁੱਧ ਗਰਮ ਹੋ ਗਿਆ, ਆਟਾ ਗੁੰਨ ਲਿਆ ਮੈਂ। ਤੇ ਚਲੋ ਮੈਂ ਕਿਹਾ ਗੀਜ਼ਰ ਦਿਖਾ ਦਈਏ ਤੁਹਾਨੂੰ।
ਗਰਮ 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 ਗਰਮ।
ਹੁਣ ਕੀ ਰਹਿ ਗਿਆ ਪੁੱਤ?
ਵੀਨਸ
ਉਹਨਾਂ ਦੇ ਨਾਮ ਲਿਖਣੇ ਆ ਤੇ ਸਟਾਰ ਲਾਉਣੇ ਆ।
ਵੀਨਸ
ਹੈਗੇ ਤੁਹਾਡੇ ਕੋਲ?
ਬਣਾਵਾਂਗੇ
ਉਹ ਕਲਚਰ ਕਿੱਧਰ ਗਿਆ?
ਤੋ ਕੋਈ ਕੰਮ ਨਹੀਂ ਆਉਂਦੀ ਤਾਰ ਜੀ।
ਤਾਂ ਅੱਜ ਤਾਂ ਕੰਮ ਆ ਜੂਗੀ, ਜਿਵੇਂ ਕੋਈ ਚੀਜ਼ ਬਣਾਉਣੀ ਹੋਵੇ ਕੰਮ ਆਉਂਦੀ ਆ। ਬਹੁਤ ਵਧੀਆ ਨੇ।
ਉਹ ਕਿੱਧਰ ਗਿਆ ਫਲਾਪਾ ਤਾਰਦਾ?
ਅਸੀਂ ਤਾਰ ਵੀ ਲਿਆਂਦੀ ਸੀ, ਮੈਂ ਤਾਂ ਇਹਨਾਂ ਨੂੰ ਆਖਿਆ ਸੀ, ਮੈਂ ਕਿਹਾ ਇਹਦੇ ਉੱਤੇ ਐ ਪੁੱਤ ਉਹ ਟੇਪ ਨਾਲ ਲੱਗ ਜਾਂਦੀ ਹੈ,
ਨਹੀਂ ਲੱਗਦੀ, ਨਹੀਂ ਲੱਗਦੀ। ਆਏ
ਜਿੱਦਾਂ ਗੋਲ ਨਹੀਂ ਹੁੰਦੀ ਧਰਤੀ ਐ ਐ ਐ ਐ ਐ। ਹਾਂ, ਪਹਿਲਾਂ ਲੱਗਦੀ ਪਹਿਲਾਂ ਪੁੱਤ।
ਕਿਵੇਂ ਤੂੰ ਕਿਵੇਂ ਕਹਿੰਦੀ ਆ ਮੈਨੂੰ? ਮੈਂ ਲਾ ਕੇ ਦਿਖਾਈ ਇੱਕ ਵਾਰ।
ਇੱਕ ਮਿੰਟ, ਮੈਂ ਵੀਡੀਓ ਰੋਕ ਕੇ ਦਿਖਾਉਂਦੀ।
ਲਾ ਕੇ ਦਿਖਾਈ।
ਉਹ ਯਾਰ ਖਰਾਬ ਹੋ।
ਆਹ ਬੰਦਾ ਇਹ ਨਹੀਂ ਲੈ ਕੇ ਜਾਣਾ ਸਾਰਾ ਹਨਾ ਬਣਿਆ ਹੋਇਆ, ਤੇ ਵਿਹਲਾ ਹੈ, ਇਹਨੇ ਕੁਛ ਨਹੀਂ ਕਰਿਆ ਅੱਜ।
ਆਏ ਆਏ
ਲਓ ਜੀ, ਆਪਾਂ ਲੱਗੇ ਪਏ ਆ ਬਣਾਉਣ।
ਲੈ ਆ, ਇਹ ਤਾਂ ਐਂ ਕਰਕੇ ਨਿਕਲ ਜੂਗੀ।
ਤੇ ਆਪਾਂ ਲਾ ਲਈ ਤੀਜੀ ਰੀੜ।
ਹੂੰ, ਇਹ ਤਾਂ ਬਾਅਦ ਚ ਲਈ ਜੂ।
ਹਾਏ ਮੰਮੀ, ਤੀਜੀ ਰੀੜ ਨਹੀਂ ਲੱਗੀ।
ਤੀਜੀ ਲੱਗ ਗਿਆ ਸੀ।
ਆ ਦੇਖ ਲਾ, ਉਹ ਦੂਜੀ ਚੱਲੀ ਜਾਂਦੀ ਹੈ ਹਜੇ, ਦੂਜੀ ਚੱਲੀ ਜਾਂਦੀ ਹੈ।
ਤਿੰਨ ਹੀ ਲਿਆਂਦੀਆਂ ਸੀ ਬਸ,
ਇਹਨੂੰ ਲਾ ਤਾਂ ਦਿੰਦੇ।
ਪਤਾ ਨਹੀਂ।
ਤੇ ਮੰਮੀ ਹੋਰ ਬੋਲ।
ਤੇ ਦੇਖਦੇ ਹਾਂ ਜੀ ਕਿਸ ਤਰ੍ਹਾਂ ਬਣ ਕੇ ਤਿਆਰ ਹੁੰਦਾ। ਤੇ ਕੱਲ੍ਹ ਨੂੰ ਜਸ਼ਨ ਨੇ ਲੈ ਕੇ ਜਾਣਾ ਸਕੂਲ ਇਹ, ਕਿਉਂਕਿ ਕੱਲ੍ਹ ਨੂੰ ਇਹਨਾਂ ਦੀ ਪੀਟੀਐਮ ਹੈ।
ਹਾਂ, ਉਂਗਲ ਸਾਈਡ ਤੇ ਕਰਾਂਗੇ।
ਹਜੇ ਰੋਟੀ ਅਸੀਂ ਬਣਾਉਣੀ ਹੈ ਤੇ ਰੋਟੀ ਬਸ ਸਬਜ਼ੀ ਬਣ ਗਈ ਤੇ ਰੋਟੀ ਬਣਾ ਕੇ ਬਸ ਖਾ ਲਾਂਗੇ ਨਾਲ ਦੀ ਨਾਲ।
ਤੇ ਮੈਂ ਨਾ ਮੰਮੀ ਵਾਸਤੇ ਕੁਝ ਗਿਫਟ ਬਣਾਇਆ ਹੈ।
ਤੇ ਬਾਕੀ ਜੀ ਅੱਜ ਹਨਾ ਜਵਾਕਾਂ ਨੇ ਕਿਹਾ ਮੈਨੂੰ, ਕਹਿੰਦੇ ਵੀ ਮੰਮੀ ਅੱਜ ਤੁਹਾਡੀ ਮੈਰਿਜ ਐਨੀਵਰਸਰੀ ਹੈ। ਤੇ ਸੱਚੀ ਸਾਡੀ ਅੱਜ ਹਨਾ ਦਸ ਦਸ ਤੇ ਮੈਰਿਜ ਐਨੀਵਰਸਰੀ ਹੈ ਜੀ ਸਾਡੀ ਅੱਜ, ਨਾਲੇ ਵਰਤ ਹੈ। ਦੇਖੋ ਹਨਾ ਵਰਤ ਤੇ ਮੈਰਿਜ ਐਨੀਵਰਸਰੀ ਇਕੱਠੇ ਹੋ ਗਏ ਐਤਕੀ ਸਾਡੇ। ਤੇ ਮੈਨੂੰ ਕਿਸੇ ਨੇ ਵਿਸ਼ ਨਹੀਂ ਕਰਿਆ ਹਜੇ ਤੱਕ ਜਵਾਕਾਂ।
ਹੈ ਕਰਤਾ ਹੈਪੀ ਐਨੀਵਰਸਰੀ
ਕਰ ਤਾਂ
Thank you ਪੁੱਤ,
ਕੀਤਾ ਸੀ ਅਸੀਂ।
ਦਿੱਤਾ ਮੈਂ, ਸਭ ਤੋਂ ਪਹਿਲਾਂ ਅਸੀਂ ਕੀਤਾ ਸੀ
thank you ਪੁੱਤ, thank you.
ਹੂੰ
ਕਦੋਂ ਕਰਿਆ ਸੀ ਭੁੱਲ ਗਈ ਮੈਨੂੰ।
ਜਦੋਂ ਉੱਥੇ ਸਮਾਨ ਲਿਆਂਦਾ, ਸਮਾਨ ਤੋਂ ਪਹਿਲੇ ਆ ਲਿਆਂ ਤੇ ਆਖਿਆ ਸੀ
ਉੱਥੇ ਖੜੀ ਤੇ ਗੇਟ ਨੇ
ਠੀਕ ਹੈ,
ਆ ਫੜ ਲਾਂਗੇ।
ਉੱਥੇ ਖੜੀ ਨੂੰ ਕੀਤਾ ਸੀ।
Thank you ਪੁੱਤ, thank you. ਅੱਜ ਦੇ ਦਿਨ ਆਇਸੇ ਮਹੀਨੇ 'ਚ ਆਹੀ ਦਿਨ ਜੇ ਸੀਗੇ ਹਨਾ, ਨਾ ਗਰਮੀ ਸੀ ਨਾ ਠੰਡ ਜੀ ਸੀ, ਤੇ ਸਾਡੇ ਸੀਗਾ ਜੀ ਵਿਆਹ,
ਨਾਰਮਲ ਸੀਗਾ ਹਨਾ,
ਨਾਰਮਲ ਵਿਆਹ ਸੀਗਾ ਸਾਡਾ। ਨਾਰਮਲ ਹੀ ਹੁੰਦੇ ਸਾਰਿਆਂ ਦੇ ਵਿਆਹ।
ਨਾਰਮਲ ਨਹੀਂ, ਨਾਰਮਲ ਆਸਮਾਨ ਮਤਲਬ ਐ ਟੈਂਪਰੇਚਰ
ਟੈਂਪਰੇਚਰ ਹਾਂ ਵਧੀਆ ਸੀ, ਨਾ ਠੰਡ ਸੀ ਨਾ ਗਰਮੀ ਸੀ।
ਨਾਰਮਲ, ਠੰਡ ਵੀ ਲੱਗੀ ਹੁੰਦੀ ਸੀ, ਗਰਮੀ ਵੀ, ਨਾਰਮਲ ਨਾਰਮਲ।
ਹੂੰ
ਤੇ ਆ ਸੀ ਆਪਣਾ। ਤੇ ਪਹਿਲਾਂ ਅਸੀਂ ਨਾ ਇੱਥੇ ਗੋਲ ਜਿਹੇ ਲਾਤੇ ਸੀ, ਫਿਰ ਮੰਮੀ ਨੇ ਆਈਡੀਆ ਦਿੱਤਾ, ਫਿਰ ਅਸੀਂ ਐਂ ਕਰਤਾ। ਐਂ ਗੋਲ ਗੋਲ ਹੀ ਲੈ ਕੇ ਜਾਣਾ ਹੈ।
ਹੋਰ
ਹਾਂ, ਇਹ ਸੋਹਣਾ ਲੱਗੂਗਾ।
ਤੇ ਲਓ ਜੀ ਬਸ ਹੁਣ ਕਰ ਦਾਂਗੇ ਅਸੀਂ, ਮਤਲਬ ਦਸ ਵੀਹ ਮਿੰਟਾਂ 'ਚ ਤਿਆਰ ਕਰ ਦਾਂਗੇ ਵੀ ਤੂੰ ਹਨਾ।
ਹੂੰ
ਮੈਂ ਤੈਨੂੰ ਐ ਸੀ ਜ਼ਿਆਦਾ ਨਾ ਲਾਈ ਹਨਾ ਤਾਰ, ਕੁਛ ਤੁਸੀਂ ਬਚਾ ਕੇ ਰੱਖ ਲਿਓ ਜੇ ਕੁਛ ਕਰਨਾ ਤਾਂ।
ਹਮ ਥੋੜਾ ਮੋਟਾ ਵੱਡਾ ਵੱਡਾ ਲਾਓ ਇਹਨੂੰ, ਐ ਵੱਡਾ ਵੱਡਾ।
ਤੱਤੀ ਵਾਲੀ ਹੈ
ਇੰਨੀ ਵੀ ਗਰਮ ਨਹੀਂ, ਥੋੜੀ ਜਿਹੀ ਬਸ।
ਹਾਂ, ਥੋੜੀ ਜਿਹੀ।
ਤੇ ਕੁਛ ਬਚਾ ਲਿਆ ਤੁਸੀਂ, ਮੇਰੇ ਖਿਆਲ ਨਾਲ ਬਹੁਤ ਹੈ ਇੱਥੇ, ਇੱਕ ਬਾਲ ਇੱਥੇ ਲੱਗ ਜੂਗੀ।
ਹਮ ਇੱਥੇ ਤੱਕ
ਬੋਲ ਦਾ ਸਾਈਜ਼ ਵੀ ਦੇਖਣਾ ਮੈਂ।
ਹੂੰ
ਇੱਥੇ ਤੱਕ ਲਿਆਉਣੇ ਆਪਾਂ। ਆਹ ਕੀ ਹੋ ਗਿਆ?
ਖੜ ਜਾ ਖੜ ਜਾ ਖੜ ਜਾ, ਥੋੜਾ ਨੀਵਾਂ ਕਰ,
ਬਾਲ ਜਿਹਾ ਬਣ ਗਿਆ। ਆਹ ਆਹ ਬਾਲ ਜਿਹਾ ਕਿਵੇਂ ਬਣ ਜਾਂਦਾ?
ਇਹ ਤਾਂ ਨਿਕਲ ਜਾਣਗੇ।
ਇਹ ਤਾਂ ਬਾਅਦ ਚੋਂ ਲੈ ਜਾਣਗੇ, ਹੁਣ ਨਾ ਛੇੜ ਪੁੱਤ ਕੇਰਾਂ, ਹੁਣ ਸਾਰੀ ਤਾਰ ਪੱਟੀ ਜਾਊ।
ਸੋਹਣਾ ਨਹੀਂ ਦਿਖਦੇ। ਆਹ ਆ ਸੀ ਆ ਦਿੱਗੇ ਦਿੱਗੇ ਦਿੱਗੇ। ਚਲੋ ਜੀ, ਫੇਰ ਮਿਲਦੇ ਆਂ।
ਲਓ ਜੀ ਅੱਜ ਤਾਂ ਹਜੇ ਅਸੀਂ ਰੋਟੀ ਨਹੀਂ ਬਣਾਈ, ਟਾਈਮ ਹੋ ਗਿਆ ਸਾਢੇ ਸੱਤ ਤੇ ਜਸ਼ਨ ਨੇ ਇਸ ਤਰ੍ਹਾਂ ਕਰਕੇ ਹਨਾ ਆਪਦਾ ਸੋਲਰ ਸਿਸਟਮ ਤਿਆਰ ਕਰ ਲਿਆ। ਤੇ ਵੈਸੇ ਹਜੇ ਨਾਮ ਵਗੈਰਾ ਕੁਝ ਲਿਖਣਗੇ ਉਹ ਰਹਿੰਦੇ ਨੇ। ਇਸ ਤਰ੍ਹਾਂ ਹਨਾ ਬੋਲਾਂ ਨੂੰ ਪਹਿਲਾਂ ਰੰਗ ਕਰਿਆ, ਫਿਰ ਕਿਸ ਵਧੀਆ ਤਰੀਕੇ ਨਾਲ ਚਪਈਆਂ।
ਮੈਂ ਇਕੱਲੇ ਨੇ ਕੀਤਾ ਇਹ ਤੇ ਮੰਮੀ ਨੇ ਮੇਰੀ ਹੈਲਪ ਕਰਾਈ ਸੀ।
ਨਹੀਂ ਨਹੀਂ ਐ ਨਹੀਂ ਕਹਿੰਦੇ ਹੁੰਦੇ, ਪਤਾ ਸੀ ਤਿੰਨਾਂ ਨੇ ਤਿਆਰ ਕਰਿਆ, ਪ੍ਰੀਤ ਵੀ ਨਾਲ ਲੱਗੀ ਸੀ।
ਨਹੀਂ, ਮਨਪ੍ਰੀਤ ਨੇ ਕੁਛ ਨਹੀਂ ਕੀਤਾ ਸੀ।
ਲਓ ਜੀ ਇਹਨਾਂ ਦੀ ਮਾੜੀ ਜੀ ਹੋ ਗਈ ਕੱਟੀ। ਤੇ ਲਓ ਜੀ ਹਨਾ ਸਬਜ਼ੀ ਆਪਾਂ ਬਣਾ ਲਈ ਜੀ ਆਲੂ
ਤੋੜ।
ਤੇ ਆਲੂ ਚੌਲੇ ਬਣਾ ਲਈ ਸਬਜ਼ੀ ਆਪਾਂ, ਤੇ ਦੁੱਧ ਗਰਮ ਕਰ ਲਿਆ, ਆਟਾ ਗੁੰਨਿਆ ਪਿਆ। ਤੇ ਹੁਣ ਆਪਾਂ ਲੱਗਦੇ ਹਾਂ ਜੀ ਰੋਟੀ, ਤੇ ਰੋਟੀ ਆਪਾਂ ਨਾਲ ਦੀ ਨਾਲ ਬਣਾ ਲੈਣੇ ਆ ਹਨਾ, ਤੇ ਰੋਟੀ ਬਣਾ ਕੇ ਲੈਣੇ ਆਪਾਂ ਖਾ।
ਤੇ ਅੱਜ ਤਾਂ ਕੁਛ ਬੀਬੀ ਜਾ ਵੜੀ ਹਨਾ, ਤੇ ਬੀਬੀ ਤੋਂ ਬਗੈਰ ਵੀ ਸੁੰਨ ਸੁਨਾ ਜੀ ਹੋ ਗਈ। ਕੱਲ ਗੱਲਾਂ ਮਾਰੀ ਕੇ ਲਾਲਚ ਲੱਗੇ ਰਹੇ ਤੇ ਅੱਜ ਇਕੱਲੇ ਜੇ ਰਹਿ ਗਏ ਹਨਾ। ਇੱਕ ਇਕੱਲੇ ਰਹਿ ਗਏ, ਇੱਕ ਵਰਤ ਆ ਗਿਆ, ਇੱਕ ਐਨਵਰਸਰੀ ਹੈ, ਸਾਰੀਆਂ ਚੀਜ਼ਾਂ ਜੀਆਂ ਰਲ ਗਈਆਂ। ਇੱਕ ਗੱਗੀ ਦਾ ਫੋਨ ਨਹੀਂ ਆਇਆ ਅੱਜ, ਤੇ ਤੜਕੇ ਦੇ ਫੋਨ ਡਿੱਕੀ ਜਾਂਦੇ ਸੀਗੇ ਵੀ ਚੱਲ ਹਨਾ ਅੱਜ ਫੋਨ ਆ ਜਾਊਗਾ, ਚੱਲ ਉਹਨੂੰ ਗੱਗੀ ਨੂੰ ਵੀ ਮੈਂ ਕਹਿ ਦੂੰਗੀ ਹਨਾ ਵੀ ਗੱਗੀ ਵੀ ਹੈਪੀ ਮੈਰਿਜ ਐਨਵਰਸਰੀ ਹਨਾ, ਵੀ ਚੱਲ ਮੈਂ ਉਹਨੂੰ ਕਹਿ ਦੂੰਗੀ ਫੋਨ ਤੇ। ਅੱਜ ਕੁਦਰਤੀ ਫੋਨ ਨਹੀਂ ਆਇਆ, ਊਂ ਡੇਲੀ ਫੋਨ ਕਰ ਲੈਂਦਾ ਹੁੰਦਾ, ਪਰਸੋਂ ਆ ਗਿਆ ਸੀਗਾ, ਅੱਜ ਫੋਨ ਨਹੀਂ ਕਰਿਆ ਉਹਨੇ ਮਾਂ ਦੇ ਪੁੱਤ ਨੇ। ਤੇ ਚਲੋ ਵੀ ਹਨਾ ਵਿਸ਼ ਕਰ ਦਿੰਦੇ ਆ, ਇੰਨੇ ਨਾਲ ਐਂ ਹੋ ਜਾਂਦਾ ਹਨਾ ਵੀ ਚਲੋ ਫੋਨ ਤੇ ਵੀ ਉਹੀ ਜਿਹੀ ਗੱਲ ਹੋ ਜਾਂਦੀ ਹੈ। ਤੇ ਐਂ ਹੁੰਦਾ ਨਾ, ਕੁਦਰਤ ਹੁੰਦੀ ਹੈ ਜਦੋਂ ਹੁੰਦੀ ਹੈ। ਤੇ ਵੈ- ਵੈਸੇ ਹੈ ਨਾ ਅੱਜ ਦਿਨ ਬਹੁਤ ਵਧੀਆ ਹੈਗਾ ਹਨਾ, ਵੀ ਵਰਤ ਵੀ ਆ ਗਏ, ਐਨਵਰਸਰੀ ਵੀ ਹੈ।
ਪੜ੍ਹ ਪੜ੍ਹ ਲੋ।
ਸ਼ਾਇਦ ਹਨਾ ਗੱਗੀ ਘਰੇ ਹੁੰਦਾ, ਮੈਂ ਵਰਤ ਵੀ ਰੱਖਣਾ ਸੀਗਾ ਤੇ ਵਰਤ ਵੀ ਰੱਖਣਾ ਸੀ ਮੈਂ ਹਨਾ, ਤੇ ਐਨਵਰਸਰੀ ਵੀ ਅਸੀਂ ਕੋਈ ਕੇਕ ਵਗੈਰਾ ਛੋਟਾ ਜਿਹਾ ਕੱਟ ਕਰ ਲੈਂਦੇ ਹਨਾ ਜੇ ਗੱਗੀ ਹੁੰਦਾ। ਤੇ ਇਧਰ ਮੇਰੇ ਪੁੱਤ ਨੇ ਕੁਝ ਲਿਖਿਆ ਭਾਈ, ਫੇਰ ਹੋਰ ਗੱਲਾਂ ਫੇਰ ਕਰਾਂਗੇ ਆਪਾਂ।
ਪੜੋ।
ਇਹਦੇ ਉੱਤੇ ਲਿਖਿਆ ਜੀ ਮੈਂ happy
ਹੈਪੀ cursive writing ਚ anniversary.
happy marriage anniversary,
Marriage ਤਾਂ ਲਿਖਿਆ ਹੀ ਨਹੀਂ, anniversary.
anniversary happy anniversary ਲਿਖਿਆ ਜੀ ਜਸ਼ਨ ਨੇ।
I love you mom, love mom ਨਹੀਂ ਲਿਖਿਆ।
I love you ਮੋਮ, ਠੀਕ ਹੈ ਜੀ।
ਮੰਮੀ ਆਏ ਤੇਰਾ ਓਮ ਜਗਦੀਸ਼ ਕਰਾ। ਚੱਲ
ਤੇ ਬਸ ਜੀ ਐਂ ਹੁੰਦਾ ਨਾ ਕੁਦਰਤ ਦੀਆਂ ਗੱਲਾਂ।
ਆ ਚੱਲ ਦਿਖਾ। ਓਮ ਜੈ ਜਗਦੀਸ਼ ਅਵਿਨਾਸ਼, ਜਗਨ ਦੀ ਰੇ ਦੁਨ ਸਾਗਰ, ਓਮ ਜੈ ਸ਼੍ਰੀ ਵੇਸ਼ਮ।
ਅੱਛਾ ਹੁਣ ਮੇਰੀ ਆਰਤੀ ਕਰੇਗਾ। ਲਓ ਜੀ, ਹਨਾ ਜਵਾਕਾਂ ਨੂੰ ਚਾਅ ਹੁੰਦਾ ਨਾ ਬਹੁਤ ਜ਼ਿਆਦਾ, ਬਸ ਐਂ ਕਰੀ ਜਾਂਦੇ ਸਾਰਾ ਦਿਨ। ਇਹਨਾਂ ਨਾਲ ਮੈਂ ਲਾਲਚ ਲੱਗੀ ਰਹਿੰਦੀ ਹਾਂ ਬਸ ਸਾਰਾ ਦਿਨ ਹਨਾ। ਤੇ ਐਂ
ਪਿੱਛੇ ਹੱਥ ਕਰ ਆਏ ਲਾ। ਹਾਂ ਹੁਣ ਸਹੀ ਹੈ। ਦੋ ਮਿੰਟ ਤੇ ਡਰਾ ਲੱਗ ਜਾਏ ਆ ਲੱਗ ਗਿਆ ਸਹੀ।
ਠੀਕ ਹੈ ਜੀ, ਲਓ ਜੀ ਜਸ਼ਨ ਨੇ ਤਾਂ ਆਰਤੀ ਕਰਤੀ ਹੈ ਨਾ ਮੈਰਿਜ ਐਨਵਰਸਰੀ ਤੇ ਇਹ ਬਾਪ ਦੀ ਮਤਲਬ ਵਰਤ ਦੀ ਤੇ ਆਰਤੀ ਕਰਤੀ।
ਮੇਰੇ ਵੀ ਲਾ, ਤੇਰੇ ਵੀ ਲਾ। ਚਲੋ
ਤੇ ਨਾ ਸ਼ਰਟ ਖਰਾਬ ਹੋ ਜੂ, ਰੰਗ ਨਹੀਂ ਲੈਣਾ।
ਚੱਲ।
ਤੇ ਚਲੋ ਜੀ ਹਨਾ,
ਓਮ ਜੈ ਜਗਦੀਸ਼ ਅਵਿਨਾਸ਼, ਜਗਨ ਦਿਨੇਸ਼ ਸ਼ਿਰ ਸਾਗਰ।
ਲਓ ਜੀ ਹੁਣ ਜਸ਼ਨ ਕਹਿੰਦਾ ਮੇਰੀ ਪਤਾ। ਤੇ ਅੱਜ ਹਨਾ ਸ਼ਾਇਦ ਬੀਬੀ ਰਹਿ ਜਾਂਦੀ, ਚੱਲ ਸਾਨੂੰ ਰੌਣਕ ਜੀ ਹੋ ਜਾਂਦੀ ਘਰੇ ਹਨਾ, ਵੀ ਅੱਜ ਹਨਾ ਐ ਜੇ ਇਕੱਲੇ ਜਿਹਾ ਮਹਿਸੂਸ ਕਰੀ ਜਾਂਦੇ ਹਨਾ ਅਸੀਂ ਤਿੰਨੇ, ਕਿਉਂਕਿ ਕੁਛ ਤਾਂ ਕੱਲ ਆ ਗਈ ਬੀਬੀ, ਸ਼ਾਇਦ ਜੇ ਨਹੀਂ ਆਉ- ਆ- ਆਈ ਹੁੰਦੀ ਹੈ ਨਾ, ਚੱਲ ਮਾਹੌਲ ਉਦਾਂ ਦੀ ਬਣਿਆ ਹੋਇਆ ਸੀਗਾ, ਚੱਲ ਆਪਦਾ ਚੁੱਪ ਜੇ ਕਰਕੇ ਤੁਰੇ ਫਿਰਦੇ ਸੀਗੇ। ਤੇ ਬੀਬੀ ਨੂੰ ਅਸੀਂ ਆਖਿਆ ਨਹੀਂ ਵੀ ਚੱਲ ਅੱਜ ਦਾ ਦਿਨ ਹੋਰ ਰਹਿ ਜਾ ਹਨਾ, ਕਿਉਂਕਿ ਲਵਲੀ ਇਕੱਲਾ ਹੈਗਾ, ਜੇ ਚੱਲ ਹਨਾ ਉਹ ਬਾਹਰ ਜਾ ਵੜਿਆ ਆਉਣਾ ਤਾਂ ਬੀਬੀ ਨੇ ਇੱਥੇ ਇੱਥੇ ਆ ਜੂਗੀ ਘਰੇ। ਤੇ ਚੱਲ ਅੱਜ ਜੇ ਰਹਿ ਜਾਂਦੀ ਹਨਾ, ਚੱਲ ਐ ਹੋਰ ਹੀ ਬੰਦਾ ਚੱਲ ਗੱਲਾਂ ਬਾਤਾਂ ਨਾਲ ਧਿਆਨ ਜਾਣੀ ਜਾਂਦਾ ਹਨਾ।
ਪ੍ਰੀਤ ਰਹਿ ਗਈ, ਪ੍ਰੀਤ ਕਿੱਥੇ ਹੈ?
ਤੇ ਉਹ ਜਦੋਂ ਆਇਆ ਹੁੰਦਾ, ਜਦੋਂ ਕੋਈ ਤਿੱਥ ਤਿਉਹਾਰ ਕੁਛ ਵੀ ਹੁੰਦਾ, ਉਦੋਂ ਬੰਦੇ ਦੀ ਕਮੀ ਜੀ ਬਹੁਤ ਜ਼ਿਆਦਾ ਮਹਿਸੂਸ ਹੁੰਦੀ ਹੈ ਵੀ ਊਂ ਆਪਾਂ ਸਾਰਾ ਦਿਨ ਹਨਾ ਕੰਮਾਂ ਧੰਦਿਆਂ 'ਚ ਤੇ ਘਰ ਦੀਆਂ ਹਨਾ ਜ਼ਿੰਮੇਵਾਰੀਆਂ 'ਚ ਭੱਜੇ ਫਿਰਦੇ ਰਹਿੰਦੇ। ਜਦੋਂ ਇਹੋ ਜਿਹਾ ਟਾਈਮ ਹੁੰਦਾ ਤੇ ਉਦੋਂ ਐਂ ਜੇ ਹੁੰਦਾ ਹਨਾ ਵੀ ਸਾਰੀ ਫੈਮਿਲੀ ਇਕੱਠੀ ਹੋਵੇ ਤੇ ਵਧੀਆ ਐ ਸੋਹਣਾ ਜਿਹਾ ਲੱਗਦਾ। ਚਲੋ ਕੋਈ ਨਹੀਂ, ਵਾਹਿਗੁਰੂ ਨੇ ਚਾਹਿਆ ਹਨਾ ਤਾਂ ਗੱਗੀ ਬਹੁਤ ਜਲਦ ਘਰੇ ਆਊਗਾ ਤੇ ਧੀਆਂ 'ਚ ਆਊਗਾ ਹਨਾ, ਆਪਦੇ ਪਰਿਵਾਰ 'ਚ ਆਊਗਾ। ਤੇ ਆਪਾਂ ਬਲੌਗ 'ਚ ਵੀ ਲਿਆ ਕਰਾਂਗੇ ਵਧੀਆ ਹਨਾ, ਫਿਰ ਅਸੀਂ ਚਾਰੇ ਜਣੇ ਪੰਜੇ ਜਣੇ ਵਧੀਆ ਬਲੌਗ ਬਣਾਇਆ ਕਰਾਂਗੇ ਹਨਾ ਹੱਸ ਖੇਡ ਕੇ।
ਤੇ ਬਹੁਤ ਉਹ ਵੀ ਹਨਾ ਜੇ ਗੱਲਾਂ ਮਾਰਦੇ ਆ, ਜੇ ਬਹੁਤ ਜ਼ਿਆਦਾ ਗੱਲਾਂ ਮਾਰਦਾ, ਬਹੁਤ ਜ਼ਿਆਦਾ ਹਨਾ, ਤੇ ਗੱਲੀਂ ਪੈ ਜੇ ਫਿਰ ਹਟਦਾ ਨੀਗਾ। ਤੇ ਥੋੜ੍ਹਾ ਜਿਹਾ ਕਾਕੇ ਨਾਲ ਸੁਭਾਅ ਹੋਰ ਹੈ ਵੀ ਕਾਕਾ ਘੱਟ ਬੋਲਦਾ ਨਾ ਤੇ ਗੱਗੀ ਬਹੁਤ ਜ਼ਿਆਦਾ ਬੋਲਦਾ। ਇਹ ਤਾਂ ਅਸੀਂ ਮਤਲਬ ਉਹੀ ਜਿਹੀ ਮੈਂ, ਇੱਕ ਸਾਡੀ ਚਾਰਾਂ ਦੀ ਆਵਾਜ਼ ਬਹੁਤ ਉੱਚੀ ਆ ਨਾ, ਅਸੀਂ ਇੰਨਾ ਰੌਲਾ ਪਾਉਂਦੇ ਘਰੇ ਬੋਲਦੇ ਜੇ ਨੋਰਮਲ ਵੀ ਵੀ ਜੇ ਨਹੀਂ ਗੱਗੀ ਨੇ ਮੈਨੂੰ ਕਮਰੇ 'ਚ ਆਵਾਜ਼ ਮਾਰਤੀ, ਮੈਂ ਜਿਵੇਂ ਦੂਜੇ ਵਿਹੜੇ 'ਚ ਤੁਰੀ ਫਿਰਦੀ ਹਾਂ, ਉੱਥੋਂ ਆਵਾਜ਼ ਵੀ ਸਾਨੂੰ ਇੱਕ ਦੂਜੇ ਦੀ ਗੱਲ ਵਧੀਆ ਸੁਣ ਜਾਂਦੀ ਹੈ ਤੇ ਉੱਚੀ ਬੋਲਦੇ ਅਸੀਂ ਸਾਰੀ ਫੈਮਿਲੀ ਹਨਾ। ਪਰ ਕਾਕੇ ਨੂੰ ਗੱਗੀ ਦਾ ਫਰਕ ਹੈ, ਇਹ ਗੱਗੀ ਬਹੁਤ ਉੱਚੀ ਬੋਲਦਾ, ਮੈਂ ਵੀ ਥੋੜ੍ਹਾ ਉੱਚਾ ਵੱਧ ਬੋਲਦੀ ਹਾਂ। ਸਾਡੇ ਮਤਲਬ ਚਾਰੇ ਪੰਜੇ ਜਣੇ ਅਸੀਂ ਆਈ ਹਾਂ ਉੱਚਾ ਬੋਲਦੇ ਹਾਂ। ਬੀਬੀ ਦੀ ਆਵਾਜ਼ ਵੀ ਆਪਣੀ ਦੀ ਵੱਡੀ ਹੈ ਤੇ ਜਵਾਕ ਵੀ ਸਾਰੇ ਆਪਣੀ ਫੁੱਲ ਆਵਾਜ਼ ਵੱਡੀ ਹੈ ਤੇ ਆਪਾਂ ਮਤਲਬ ਰੌਲਾ ਜਿਹਾ ਪਾਈ ਜਾਂਦੇ ਹਾਂ ਤੇ ਐਂ ਲੱਗਦਾ ਰੌਣਕ ਜਿਹੀ ਲੱਗੀ ਰਹਿੰਦੀ ਘਰੇ ਹਨਾ। ਇੱਕ ਐਂ ਜੀ ਮਿੰਨਾ ਜਿਹਾ ਬੋਲਣਾ ਹਨਾ, ਵਿੱਚ ਗੁੰਨ ਗੁੰਨ ਜੇ ਕਰੀ ਜਾਣਾ, ਉਹ ਚੀਜ਼ ਵੀ ਸਾਨੂੰ ਸਾਡੇ ਪਰਿਵਾਰ 'ਚ ਤਾਂ ਹੈ ਨਹੀਂ ਹੈ, ਘੱਟ ਬੋਲਦੇ ਹਾਂ ਅਸੀਂ। ਮਤਲਬ ਕਰਾਰਾ ਜਿਹਾ ਬੋਲਣਾ ਹਨਾ, ਕਰਾਰਾ ਜਿਹਾ, ਉਹ ਚੀਜ਼ ਬੋਲਦੇ ਹਾਂ ਅਸੀਂ। ਤੇ ਚਲੋ ਜੀ ਹਨਾ, ਅੱਜ ਵਾਲੀ ਵੀਡੀਓ ਦਾ ਆਪਾਂ ਇੱਥੇ ਐਂਡ ਕਰਦੇ ਹਾਂ, ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ। ਤੇ ਵੀਡੀਓ ਨੂੰ ਪਲੀਜ਼ ਫੁੱਲ ਵਾਚ ਕਰ ਲਿਓ, ਸੋਹਣੇ ਸੋਹਣੇ ਕਰਿਓ ਜੀ ਕਮੈਂਟ ਤੇ ਸਪੋਰਟ ਕਰੋ ਆਪਣੇ ਚੈਨਲ ਨਾਲ। ਤੇ ਮਿਲਾਂਗੇ ਜੀ ਕੱਲ੍ਹ ਨੂੰ ਕਿਸੇ ਹੋਰ ਨਵੀਂ ਵੀਡੀਓ ਦਾ। ਸਤਿ ਸ਼੍ਰੀ ਅਕਾਲ, ਬਾਏ ਬਾਏ।